ਵਿਆਹ ਵਾਲੀ ਕੁੜੀ ਨੂੰ ਮੁੰਡੇ ਨਾਲ ਸ਼ਰਾਰਤ ਕਰਨੀ ਪੈ ਗਈ ਮਹਿੰਗੀ, ਸ਼ਗਨਾਂ ਵੇਲੇ ਖੋਲਣਾ ਪਿਆ ਲਹਿੰਗਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਮੁੰਡੇ ਨਾਲ ਉਸ ਦੀਆਂ ਸਾਲੀਆਂ ਮਜ਼ਾਕ ਕਰਦੀਆਂ ਨੇ, ਪਰ ਹੁਣ ਇੱਕ ਵਿਆਹ ਵਾਲੀ ਕੁੜੀ ਨੂੰ ਮੁੰਡੇ ਨਾਲ ਮਜ਼ਾਕ ਕਰਨਾ ਪੈ ਗਿਆ ਮਹਿੰਗਾ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਸ਼ਗਨਾਂ ਦੇ ਲਈ ਸਟੇਜ ਵੱਲ ਆ ਰਹੇ ਨੇ, ਪਰ ਆਉਂਦੇ ਹੋਏ ਕੁੜੀ ਮੁੰਡੇ ਨਾਲ ਸ਼ਰਾਰਤ ਕਰਦੀ ਹੈ ਅਤੇ ਉਸ ਨੂੰ ਧੱਕਾ ਦੇ ਕੇ ਪਾਣੀ ਵਿੱਚ ਸੁੱਟਣ ਲੱਗਦੀ ਏ, ਪਰ ਮੁੰਡਾ ਡਿੱਗਣ ਲੱਗਿਆ ਕੁੜੀ ਨੂੰ ਹੀ ਫੜ ਲੈਂਦਾ ਏ, ਜਿਸ ਕਰਕੇ ਮੁੰਡੇ ਨੂੰ ਸੁੱਟਣ ਲੱਗੀ ਕੁੜੀ ਆਪ ਵੀ ਨਾਲ ਹੀ ਪਾਣੀ ਵਿੱਚ ਡਿੱਗ ਜਾਂਦੀ ਏ, ਜਿਸ ਤੋਂ ਬਾਅਦ ਦੋਵਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਅਤੇ ਦੋਵਾਂ ਨੂੰ ਆਪਣੇ ਵਿਆਹ ਵਾਲੇ ਕੱਪੜੇ ਬਦਲਣੇ ਪੈਂਦੇ ਨੇ। ਮੁੰਡਾ ਤਾਂ ਆਪਣੇ ਨਾਲ ਆਏ ਭਰਾ ਦੀ ਸ਼ੇਰਵਾਨੀ ਪਾ ਲੈਂਦਾ ਹੈ, ਪਰ ਕੁੜੀ ਨੂੰ ਆਪਣਾ ਲਹਿੰਗਾ ਲਾਹ ਕੇ ਸਿੰਪਲ ਹੀ ਸੂਟ ਪਾਉਣਾ ਪੈਂਦਾ ਏ ਅਤੇ ਮੁੰਡਾ ਕੁੜੀ ਨੂੰ ਕਹਿੰਦਾ ਹੈ ਕਿ ਹੁਣ ਆ ਗਿਆ ਸਵਾਦ, ਹੁਣ ਸਾਰੇ ਸ਼ਗਨ ਅਤੇ ਫੋਟੋਆਂ ਲਹਿੰਗੇ ਤੋਂ ਬਿਨਾਂ ਹੋਣਗੀਆਂ। ਸੋ ਕੁੜੀ ਦੀ ਚਲਾਕੀ ਆਪਣੇ ਆਪ ਤੇ ਹੀ ਭਾਰੀ ਪੈ ਗਈ। ਸੋ ਕੀ ਕੁੜੀ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ? ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।